ਕੀ ਕਰਾਂਗੇ? ਕਾਸ ਨੂੰ ਪਾਲਾਂਗੇ ਜੀ, ਕਿਹੜੀ ਚੀਜ਼ ਨਾਲ ਪਾਲਾਂਗੇ? ਜੇ ਅਗਲੀ ਤੂੜੀ ਦਾਣਾ ਵੀ ਹੈ ਨਹੀਂ ਗਾ ਪਹਿਲਾਂ ਵਾਲਾ, ਉਹ ਵੀ ਮੁਕਾਈ ਬੈਠੇ ਆ।
ਵਿਆਜ ਤੇ ਚੱਕ ਕੇ ਪੈਸੇ ਠੇਕੇ ਤੇ ਲਈ ਸੀ ਜੀ, ਖੇਲ ਖਤਮ ਹੈ ਜਮਾਂ।
ਹੁਣ ਤਾਂ ਫਿਰ ਖੇਤ ਆਉਣ ਨੂੰ ਵੀ ਨਹੀਂ ਜੀ ਕਰਦਾ ਹੋਣਾ।
ਜੀ ਤਾਂ ਕੀ ਕਰਨਾ ਜੀ, ਬਸ ਹੁਣ ਤੁਰੇ ਫਿਰਦੇ ਆਂ, ਐਵੇਂ ਧੱਕੇ ਖਾਂਦੇ, ਹੁਣ ਤੱਕ ਖਤਮ ਹੀ ਹੈ ਖੇਲ।
ਸੱਤ ਲੱਖ ਰੁਪਏ ਠੇਕਾ ਵੀ ਭਰਿਆ ਵਿੱਚੋਂ, ਪਰ ਕੋਈ ਕੁਛ ਨਹੀਂ ਬਚਿਆ ਜੀ। ਪਹਿਲਾਂ ਨਰਮਾ ਸੀ, ਨਰਮਾ ਵੀ ਜਮਾਂ ਖਤਮ ਸੀ। ਹੁਣ ਆਹ ਕਣਕ ਸੀ, ਕਣਕ ਵੀ ਖਤਮ, ਕੁਛ ਸਰੋਂ ਸੀ, ਸਰੋਂ ਵੀ ਖਤਮ।
ਤੀਹ ਕਿੱਲੇ ਨਰਮਾ ਹੀ ਸਾਰਾ ਬਰਬਾਦ ਹੋ ਗਿਆ ਜੀ। ਹੁਣ ਕਣਕ ਤੋਂ ਆਸ ਸੀਗੀ, ਕਣਕ ਵੀ ਬਰਬਾਦ ਹੋ ਗਈ।
ਪੁੱਤਾਂ ਵਾਂਗੂ ਪਾਲ ਕੇ ਇਹਨੂੰ ਵੱਲੀਆਂ ਤੇ ਕੀਤਾ ਗਾ ਤੇ ਹੁਣ ਜੀ ਆ ਮਾਰ ਪੈ ਗਈ। ਕੋਈ ਇੱਥੇ ਖੇਤੀਬਾੜੀ ਅਫਸਰ ਨਹੀਂ ਆਇਆ, ਕੋਈ ਪਟਵਾਰੀ ਨਹੀਂ ਆਇਆ, ਕੋਈ ਸਾਡੀ ਸਾਰ ਨਹੀਂ ਲੈਂਦਾ ਜੀ।
ਪੈਂਤੀ ਛੱਤੀ ਸੌ ਏਕੜ ਆ ਜੀ, ਹਾਂ, ਜਿਹੜਾ ਖਤਮ ਹੈ।
ਫੇਲ ਹੀ ਹੈ ਜੀ, ਕਿਸਾਨੀ ਤਾਂ ਫੇਲ ਹੀ ਹੈ। ਸਾਰਾ ਕੁਝ ਜਿਹੜਾ ਆਪਣੇ ਕੋਲੇ ਹੁੰਦਾ ਉਹ ਪਹਿਲਾਂ ਕਿਸਾਨ ਖੇਤ ਦੇ ਵਿੱਚ ਸੁੱਟ ਦਿੰਦੇ। ਹੁਣ ਛੇ ਮਹੀਨਿਆਂ ਦੇ ਵਿੱਚ ਉਹ ਫਸਲ ਆਉਂਦੀ ਆ, ਉਹਨੂੰ ਆ ਮਹਾਰਾਜ ਨੇ ਆਹ ਕੰਮ ਕਰਤਾ।
ਮੁਆਵਜ਼ਾ ਤਾਂ ਫੇਰ ਹੀ ਆਉਣਾ ਨਾ ਜੀ, ਕੋਈ ਮੁਲਾਜ਼ਮ ਇੱਥੇ ਸਾਡੀ ਸਾਰ ਲਊਗਾ। ਕਿ ਜਦੋਂ ਉਹਨਾਂ ਨੂੰ ਤਾਂ ਐਂ ਹੁੰਦਾ ਵੀ ਮੁਆਵਜ਼ਾ ਇਹਨਾਂ ਨੂੰ ਮਿਲੀ ਮਿਲ ਗਿਆ ਬਸ ਕਾਗਜ਼ਾਂ 'ਚ, ਸਾਡੇ ਕੋਲੇ ਉੱਪੜੂਗਾ ਤਾਂ ਫੇਰ ਹੀ ਅਸੀਂ ਆਖਾਂਗੇ ਜੀ ਮੁਆਵਜ਼ਾ ਮਿਲਿਆ।
ਪਰ ਇਹ ਤਾਂ ਕਹਿੰਦੇ ਦੂਜਿਆਂ ਨੂੰ ਤਾਂ ਵੱਖਰਾ ਕੰਮ ਹੋਇਆ ਕਰੂ, ਜਿਹੜੇ ਦੂਜੀਆਂ ਸਰਕਾਰਾਂ 'ਚ ਹੁੰਦਾ ਸੀ ਉਹ ਆਉਂਦੇ ਨਹੀਂ ਸੀ, ਇਸ ਤਾਂ ਐ ਕਰਾਂਗੇ, ਆਮ ਘਰਾਂ ਦੇ।
ਹਜੇ ਤੱਕ ਤਾਂ ਜੀ ਆਏ ਨਹੀਂ।
ਕਿਸਾਨਾਂ ਦੀ ਤਬਾਹੀ ਦਾ ਮੰਜ਼ਰ ਅੱਜ ਸਵੇਰ ਤੋਂ ਦਿਖਾ ਰਹੇ ਹਾਂ। ਜਿੱਥੇ ਵੀ ਗਏ ਆ ਲਗਭਗ ਸੌ ਪਰਸੈਂਟ ਜਿਹੜੀ ਹੈ ਉਹ ਤਬਾਹੀ ਹੋਈ ਹੈ, ਕਿਉਂਕਿ ਬੀਤੇ ਕੱਲ ਜਿਹੜੀ ਗੜੇਮਾਰੀ ਹੋਈ ਹੈ ਉਹਨੇ ਪੂਰੀ ਤਰ੍ਹਾਂ ਦੇ ਨਾਲ ਕਿਸਾਨਾਂ ਦੀ ਫਸਲ ਜਿਹੜੀ ਆ ਉਹ ਤਬਾਹ ਕਰਕੇ ਰੱਖ ਦਿੱਤੀ ਆ। ਇਸ ਵੇਲੇ ਅਸੀਂ ਖੜੇ ਹਾਂ ਪਿੰਡ ਦੌਲੇ ਦੇ ਵਿੱਚ। ਪਿੰਡ ਦੌਲੇ ਦੀ ਵੀ ਜਿੱਥੇ ਜਿੱਥੇ ਜਿਹੜੀ ਹੈਗੀ ਇਹ ਤਬਾਹੀ ਆ ਤਕਰੀਬਨ ਸੌ ਪਰਸੈਂਟ ਆ। ਜਿਸ ਤਰ੍ਹਾਂ ਦੇ ਨਾਲ ਕਿਉਂਕਿ ਸਰਕਾਰਾਂ ਵਾਅਦੇ ਕਰਦੀਆਂ ਨੇ, ਸਰਕਾਰਾਂ ਕਹਿੰਦੀਆਂ ਨੇ ਕਿ ਅਸੀਂ ਮੁਆਵਜ਼ੇ ਜਿਹੜੇ ਆ ਉਹ ਦੇਵਾਂਗੇ ਜਦੋਂ ਫਸਲ ਦਾ ਖਰਾਬਾ ਹੁੰਦਾ, ਪਰ ਜਿੱਥੇ ਜਿੱਥੇ ਤੱਕ ਸਾਡੀ ਪਹੁੰਚ ਹੋਈ ਉਸ ਤੱਕ ਜਿੰਨੇ ਕਿਸਾਨਾਂ ਦੇ ਨਾਲ ਗੱਲਬਾਤ ਹੋਈ ਆ ਹਰ ਇੱਕ ਦੀ ਜ਼ੁਬਾਨ ਨਹੀਂ ਜ਼ੁਬਾਨੀ ਇਹ ਸੁਣਿਆ ਗਿਆ ਕਿ ਪਿਛਲੀ ਵਾਰ ਦਾ ਮੁਆਵਜ਼ਾ ਸਾਨੂੰ ਨਹੀਂ ਮਿਲਿਆ, ਪਰ ਤਾਂ ਇਸ ਵਾਰ ਸਰਕਾਰ ਕਿਵੇਂ ਦੇਖਵੇਗੀ। ਪਰ ਮੀਡੀਆ ਅਦਾਰਾ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਆ ਕਿ ਕਿਸਾਨਾਂ ਦੀ ਤਬਾਹੀ ਦਾ ਮੰਜ਼ਰ ਸੁੱਤੀਆਂ ਸਰਕਾਰਾਂ ਦੇ ਕੰਨਾਂ ਤੱਕ, ਚੰਡੀਗੜ੍ਹ ਦੀਆਂ ਕੁਰਸੀਆਂ ਤੇ ਬੈਠੀਆਂ ਸਰਕਾਰਾਂ ਦੇ ਅਫਸਰਾਂ ਦੇ ਕੰਨਾਂ ਤੱਕ ਪਹੁੰਚਾਈਏ ਜ਼ਰੂਰ ਕਿ ਕਿਸਾਨਾਂ ਦੀ ਗਰਾਊਂਡ ਦੀ ਰਿਪੋਰਟ ਕੀ ਆ, ਧਰਾਤਲ ਤੇ ਅਸਲ ਖੁਸ਼ਹਾਲ ਕਿਸਾਨੀ ਦੀ ਜਿਹੜੀ ਗੱਲ ਕਰਦੇ ਹੋ ਉਹ ਕੀ ਆ। ਦੌਲੇ ਪਿੰਡ ਦੇ ਵਿੱਚ ਆ ਕਿਸਾਨ ਭਰਾ ਸਾਡੇ ਨਾਲ ਹੋਣਗੇ, ਗੱਲਬਾਤ ਜਿਹੜੀ ਆ ਕਰਾਂਗੇ। ਬਾਪੂ ਜੀ, ਕਿੰਨੇ ਏਕੜ ਸੀ ਤੁਹਾਡੀ?
ਅੱਠ ਏਕੜ ਸੀ।
ਅੱਠ ਏਕੜ ਦੇ ਵਿੱਚੋਂ ਕੁਝ ਬਚਿਆ?
ਕੋਈ ਵੀ ਦਸ ਵੀਹ ਪਰਸੈਂਟ ਬਚੇ,
ਬਾਕੀ ਸਾਰਾ ਖਤਮ। ਆਪਣੀ ਸੀ ਜਾਂ ਫਿਰ ਸਾਰੀ ਦੀ ਸਾਰੀ ਆਪਣੀ ਸੀ।
ਆਪਣੀ ਸੀ?
ਕਿੰਨਾ ਟਾਈਮ ਗੜੇਮਾਰੀ ਜਿਹੜੀ ਹੋਈ ਆ ਤਕਰੀਬਨ?
ਲਗਭਗ ਪੰਜ ਕੁ ਮਿੰਟ।
ਪੰਜ ਕੁ ਮਿੰਟ। ਪੰਜਾਂ ਮਿੰਟਾਂ ਦੇ ਵਿੱਚ ਸਭ ਕੁਝ ਖਤਮ ਹੀ ਕਰਤਾ।
ਸਭ ਕੁਝ
ਗੜੇਮਾਰੀ ਤਾਂ ਘੱਟੋ ਘੱਟ ਪੰਦਰਾਂ ਵੀਹ ਮਿੰਟ ਪੱਚੀ ਤੱਕ ਹੋਈ ਗਈ ਆ।
ਹੂੰ।
ਐ ਸਾਰੇ ਜੀ ਧਰਤੀ ਚਿੱਟੀ ਕਰਤੀ ਸੀ ਜਮਾਂ, ਕੋਈ ਐ ਨਹੀਂ ਸੀ ਤੇ ਸੀ ਵੀ ਕੋਈ ਔਲਿਆਂ ਜਿੱਡਾ, ਕੋਈ ਵੱਡੇ ਲੱਡੂਆਂ ਜਿੱਡਾ, ਕੋਈ ਐਡੇ ਐਡੇ ਸੀ ਜੀ।
ਹੂੰ। ਉਹਨਾਂ ਦੇ ਟਾਈਮ 'ਚ ਸਾਰਾ ਖਤਮ
ਸਾਰਾ ਖਤਮ ਕਰਤਾ ਜੀ ਉਦੋਂ।
ਹੂੰ। ਕਿੰਨਾ ਤੁਹਾਡੀ ਹੈ ਜੀ? ਕਿੰਨੀ ਹੈ ਤੁਹਾਡੀ?
ਮੇਰੇ ਕੋਲ ਦਸ ਏਕੜ ਆ ਜੀ।
ਤੇ ਦਸ ਏਕੜ ਦੇ ਵਿੱਚੋਂ ਕੀ ਬਚਿਆ?
ਕੁਛ ਨਹੀਂ ਬਚਿਆ। ਨਹੀਂ ਬਚਣਾ ਕੀ ਸੀ, ਜਿਸ ਜਿਹੜਾ ਬਚਿਆ ਉਹ ਮਹਾਰਾਜ ਨੂੰ ਪਤਾ ਕੀ ਦੇਊ ਕੀ ਨਾ ਦੇਊ।
ਸਭ ਕੁਝ ਹੀ ਖਤਮ।
ਖਤਮ ਹੀ ਹੈ ਜੀ, ਐਂ ਹੋਏ ਪਏ ਸਭ ਦੇ।
ਹੂੰ, ਬਈ ਮਤਲਬ ਘਰੇ ਲਿਜਾਣ ਨੂੰ ਵੀ ਐਤਕੀ ਦਾ ਦਾਣਾ ਨਹੀਂ ਬਚਿਆ।
ਘਰੇ ਲਿਜਾਣ ਨੂੰ ਜੀ ਦਾਣਾ ਜੋ ਮਹਾਰਾਜ ਨੇ ਦੇਣਾ ਉਹ ਤਾਂ ਦੇਊ ਦੇਊ। ਹਾਂਜੀ, ਹੁਣ ਇਹਦੇ ਹੱਥ 'ਚ ਹੀ ਆ ਸਾਰੀ ਡੋਰ, ਆਪਣੇ ਤਾਂ ਕੁਛ ਹੀ ਨਹੀਂ, ਮਹਾਰਾਜ ਕੋਲੇ ਹੀ ਹੁੰਦਾ ਕਿਸਾਨ ਦਾ ਤਾਂ ਸਾਰਾ ਕੰਮ।
ਹੂੰ ਹੂੰ ਕ- ਅਹ ਠੇਕੇ ਤੇ ਵੀ ਕਰਦੇ ਹੋ ਜਾਂ ਆਪਦੀ ਕਰਦੇ ਹੋ?
ਠੇਕੇ ਤੇ ਲੈਣੀ ਛੱਡਤੀ ਜੀ, ਕਰਦੇ ਸੀ ਜਦੋਂ ਠੇਕੇ ਵਾਲਾ ਕੁਛ ਪੱਲੇ ਨਹੀਂ ਪੈਂਦਾ, ਆਪਦੀ ਕਰਦੇ ਹੁਣ।
ਹਾਂ। ਹੂੰ ਆਪਦੀ ਕਰਦੇ ਹੋ।
ਹਾਂਜੀ,
ਆਸ ਉਮੀਦ ਹੈ ਸਰਕਾਰਾਂ ਤੋਂ, ਜਿਵੇਂ ਕਹਿੰਦੀਆਂ ਮੁਆਵਜ਼ੇ ਦੇ ਦਿਆਂਗੇ?
ਅੱਗੇ ਤਾਂ ਜੀ ਕੋਈ ਦਿੱਤੇ ਨਹੀਂ ਗੇ, ਵੇਖੋ ਹੁਣ ਦੇ ਦੇਣ ਤਾਂ।
ਹੂੰ
ਅੱਗੇ ਤਾਂ ਕੋਈ ਮੁਆਵਜ਼ਾ ਨਹੀਂ ਮਿਲਿਆ ਕਿਸੇ ਨੂੰ। ਪਿਛ ਆਹ ਨਰਮਾ ਮਰ ਗਿਆ ਸੀ, ਉਹ ਨਹੀਂ ਕਿਸੇ ਨੇ ਦਿੱਤਾ ਜੀ, ਨਹੀਂ ਦਿੱਤਾ ਜੀ।
ਮੁਆਵਜ਼ੇ ਵਾਲਾ ਵੀ, ਨਰਮੇ ਵਾਲਾ ਵੀ ਜਿਹੜਾ ਉਹ ਨਹੀਂ।
ਹਾਂ,
ਖੇਤੀਬਾੜੀ ਤੇ ਹੀ ਆ ਕਬੀਲਦਾਰੀ ਜਾਂ ਹੋਰ ਵੀ ਆਸੇ ਪਾਸੇ?
ਖੇਤੀਬਾੜੀ ਤੇ ਹੈ ਜੀ, ਹੋਰ ਕੋਈ ਅਫਸਰ ਨਹੀਂ, ਕੋਈ ਕਿਤੇ ਲੱਗਿਆ ਨਹੀਂ ਬੰਦਾ, ਖੇਤੀਬਾੜੀ ਦਾ ਕੰਮ ਹੀ ਕਰਦੇ।
ਹੂੰ ਤੇ ਫਿਰ ਐਤਕੀ ਹੁਣ ਕਿਵੇਂ ਚੱਲੂ? ਦਸ ਏਕੜ ਤਾਂ ਖਰਚਾ ਹੀ ਬੜਾ ਹੋ ਗਿਆ ਹੁਣ।
ਖਰਚ ਤਾਂ ਹੋਵੇ ਹੀ ਹੁਣ, ਜੋ ਕੋਈ ਸਰਕਾਰ ਕਰੇ ਤਾਂ ਕੁਛ ਫੇਰ ਹੀ ਹੋ ਸਕਦਾ ਜੀ।
ਹੂੰ ਹੂੰ ਨਹੀਂ ਤਾਂ ਕਿਸਾਨੀ ਫੇਲ ਆ।
ਨਹੀਂ, ਕਿਸਾਨੀ ਫੇਲ ਹੀ ਹੈ ਜੀ, ਕਿਸਾਨੀ ਤਾਂ ਫੇਲ ਹੀ ਹੈ।
ਹੂੰ
ਸਾਰਾ ਕੁਛ ਜਿਹੜਾ ਆਪਣੇ ਕੋਲੇ ਹੁੰਦਾ ਉਹ ਪਹਿਲਾਂ ਕਿਸਾਨ ਖੇਤ ਦੇ ਵਿੱਚ ਸੁੱਟ ਦਿੰਦੇ ਆ।
ਹੂੰ
ਹੁਣ ਛੇ ਮਹੀਨਿਆਂ ਦੇ ਵਿੱਚ ਉਹ ਫਸਲ ਆਉਂਦੀ ਆ, ਉਹਨੂੰ ਆ ਮਹਾਰਾਜ ਨੇ ਆਹ ਕੰਮ ਕਰਤਾ।
ਹੂੰ ਹੂੰ ਕਿੰਨੀ ਹੈ ਜੀ ਤੁਹਾਡੀ?
ਹਾਂਜੀ, ਤਿੰਨ ਕਿੱਲੇ ਜੀ।
ਤਿੰਨ ਕਿੱਲਿਆਂ ਚੋਂ ਬਚਿਆ ਕੁਛ?
ਨਹੀਂ ਜੀ, ਕੁਛ ਨਹੀਂ ਬਚਿਆ ਜੀ।
ਕੁਛ ਵੀ ਨਹੀਂ ਬਚਿਆ, ਸਾਰੀ ਤਬਾਹੀ ਹੈ।
ਨਹੀਂ ਜੀ। ਹਾਂਜੀ, ਸਾਰੀ ਹੈ ਜੀ।
ਤੇ ਠੇਕੇ ਤੇ ਵੀ ਸੀ ਕਿ ਕੁ- ਕੁੱਲ?
ਹਾਂਜੀ, ਹੈਗੇ ਦੋ ਕਿੱਲੇ ਠੇਕੇ, ਕਿੱਲਾ ਘਰ ਦਾ ਸੀ ਜੀ।
ਅੱਛਾ, ਦੋ ਕਿੱਲੇ ਠੇਕੇ ਤੇ ਕਿੱਲਾ ਘਰ ਦਾ। ਕੀ ਰੇਟ ਨੂੰ ਠੇਕਾ?
ਹਾਂ ਹਾਂਜੀ, ਪੰਜਾਹ ਹਜ਼ਾਰ ਨੂੰ ਸੀ ਜੀ।
ਤੇ ਉਹ ਤਾਂ ਫਿਰ ਸਾਰਾ ਪੱਲੇ ਪੈ ਗਿਆ।
ਹਾਂਜੀ, ਸਾਰਾ ਪੱਲੇ ਪੈ ਗਿਆ। ਨਰਮਾ ਵੀ ਨਹੀਂ ਹੋਇਆ ਜੀ ਕੁਛ।
ਨਰਮਾ ਵੀ ਨਹੀਂ ਹੋਇਆ।
ਨਹੀਂ ਹੋਇਆ ਜੀ।
ਹੂੰ, ਜਿਹੜਾ ਪਿਛਲੇ ਮੁਆਵਜ਼ੇ ਵਗੈਰਾ ਨੇ ਕੋਈ ਮਿਲਿਆ ਕਿ ਨਹੀਂ?
ਨਹੀਂ ਜੀ, ਕੁਛ ਨਹੀਂ ਮਿਲਿਆ ਜੀ।
ਕੁਛ ਨਹੀਂ ਮਿਲਿਆ।
ਨਹੀਂ ਜੀ।
ਹੂੰ, ਖੇਤੀਬਾੜੀ ਤੇ ਆ ਬਾਈ ਜੀ ਕੰਮ ਜਾਂ ਕੋਈ ਹੋਰ ਵੀ?
ਹਾਂਜੀ, ਨਹੀਂ ਜੀ, ਖੇਤੀਬਾੜੀ 'ਤੇ ਜੀ ਕੰਮ ਕੋਈ ਨਹੀਂ ਚੱਲਦਾ ਜੀ।
ਇਕੱਲੀ ਖੇਤੀਬਾੜੀ।
ਹਾਂਜੀ, ਇਕੱਲੀ ਖੇਤੀਬਾੜੀ 'ਤੇ।
ਫਿਰ ਹੁਣ ਕਿਵੇਂ ਚੱਲੂ ਕਬੀਲਦਾਰੀ?
ਹੁਣ ਜੀ ਬਸ ਮਹਾਰਾਜ ਕਰੂਗਾ ਜੀ, ਜਿਹੜਾ ਕੋਈ ਕਰੂਗਾ। ਹਾਂਜੀ, ਸਰਕਾਰ ਨੇ ਕੁਛ ਨਹੀਂ ਦਿੱਤਾ ਜੀ, ਕੋਈ ਆ ਨਰਮੇ ਦਾ ਵੀ ਨਹੀਂ ਦਿੱਤਾ ਪਹਿਲਾਂ ਕੁਛ।
ਕੁਛ ਵੀ ਨਹੀਂ ਮਿਲਿਆ।
ਨਹੀਂ ਜੀ।
ਕਿੰਨਾ ਜੀ ਤੁਹਾਡਾ?
ਸਾਡਾ ਸੋਲਾਂ ਕਿੱਲੇ ਹੈ ਜੀ ਅਤੇ ਠੇਕੇ 'ਤੇ ਸੀਗਾ ਮਤਲਬ ਬਾਈ ਕੋਲੇ, ਅਤੇ ਮੈਂ ਮੰਗ ਕਰਦਾ ਵੀ ਸਰਕਾਰ ਉਹਨੂੰ ਮੁਆਵਜ਼ਾ ਦੇਵੇ।
ਹੂੰ
ਮੈਨੂੰ ਡੱਕਵਾਂ ਠੇਕਾ ਦਿੱਤਾ, ਪਿਛਲੀ ਵਾਰ ਨਰਮਾ ਵੀ ਨਹੀਂ ਹੋਇਆ ਉਹ ਬਾਈ ਦੇ, ਅਤੇ ਆਹ ਕਣਕ ਵੀ ਮਤਲਬ ਮੇਰੇ ਵੀ ਅੱਖਾਂ 'ਚੋਂ ਹੰਝੂ ਆਉਂਦੇ ਅਤੇ ਉਹ ਤਾਂ ਬਾਹਲੇ ਆਉਂਦੇ ਹੋਣੇ ਆ ਜੀ।
ਹੂੰ
ਮੈਨੂੰ ਡੱਕਵਾਂ ਠੇਕਾ ਦਿੱਤਾ ਜੋ ਵਿਚਾਰੇ ਨੇ।
ਹੂੰ ਹੂੰ ਮੂੰਹੋਂ ਮੰਗਵਾ ਭਾਈ।
ਹਾਂ ਜੀ, ਮੂੰਹ ਮੰਗਵਾਂ ਦਿੱਤਾ ਹੈਗਾ, ਅਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਮੁਆਵਜ਼ਾ ਫੁੱਲ ਦੇਣਾ ਚਾਹੀਦਾ ਜੀ।
ਹੂੰ ਹੂੰ ਕਿੰਨਾ ਬਾਈ ਤੁਹਾਡਾ?
ਮੇਰੇ ਕੋਲ ਦਸ ਕਿੱਲੇ ਵਾਹਣ ਆ ਜੀ।
ਜੀ।
ਕਪੂਰ ਸਿੰਘ ਮਿਸਤਰੀ ਨੂੰ ਮੈਂ ਠੇਕੇ ਦਿੱਤਾ।
ਹੂੰ
ਕਣਕ ਕੁੱਲ ਮਿਲਾ ਕੇ ਸਾਰੀ ਖਤਮ ਹੈ।
ਕੁਛ ਖਤਮ, ਕੁਛ ਨਹੀਂ ਬਚਿਆ,
ਹਾਂ ਹਾਂਜੀ, ਕੁਛ ਨਹੀਂ ਬਚਿਆ, ਨਰਮਾ ਵੀ ਨਹੀਂ ਹੋਇਆ ਜੀ।
ਨਰਮਾ ਵੀ ਨਹੀਂ ਹੋਇਆ।
ਨਾ, ਇਹ ਸਾਡਾ ਨਰਮੇ ਵਾਲਾ ਹੀ ਪਿੰਡ ਹੈ।
ਹੂੰ ਹੂੰ
ਨਰਮਾ ਅਤੇ ਕਣਕ ਦੋਨੇ ਫਸਲਾਂ ਹੀ ਖਤਮ ਹੈ ਜੀ, ਦੋਨੇ ਖਤਮ ਹੈ।
ਦੋਨੇ ਖਤਮ। ਹੂੰ ਕਿੰਨਾ ਜੀ?
ਤੀਹ ਕਿੱਲੇ ਆ ਜੀ, ਕੁਛ ਠੇਕੇ 'ਤੇ, ਕੁਛ ਆਪਦੀ ਹੈ।
ਕੁਛ ਆਪਦੀ ਆ ਤੇ ਬਚਤ ਬੁਚਤ ਮਾੜੀ ਮੋਟੀ ਆ ਆਹ ਗੜੇ।
ਹਾਂਜੀ, ਨਾ ਕੋਈ ਬਚਤ ਨਹੀਂ ਜੀ, ਸਾਰਾ ਖਤਮ ਹੀ ਹੈ।
ਤੀਹ ਦੇ ਤੀਹ ਕਿੱਲੇ ਖਤਮ।
ਹਾਂ, ਖਤਮ ਹੈ ਜੀ। ਹਾਂਜੀ,
ਖਰਚਾ ਖੱਪਾ ਸਾਰਾ ਬਹੁਤ ਕਰਿਆ ਹੋਊ ਫਿਰ ਤਾਂ।
ਬਹੁਤ ਕਰਿਆ ਸੀਗਾ ਜੀ, ਕੁਛ ਨਹੀਂ ਬਚਿਆ। ਬਸ ਠੇਕਾ ਵੀ ਭਰਿਆ ਸੀ, ਸੱਤ ਲੱਖ ਰੁਪਈਆ ਠੇਕਾ ਵੀ ਭਰਿਆ ਵਿੱਚੋਂ, ਪਰ ਕੋਈ ਕੁਛ ਨਹੀਂ ਬਚਿਆ ਜੀ।
ਹੂੰ ਹੂੰ ਹੂੰ
ਪਹਿਲਾਂ ਨਰਮਾ ਸੀ, ਨਰਮਾ ਵੀ ਜਮਾਂ ਖਤਮ ਸੀ।
ਹੂੰ
ਹੁਣ ਆਹ ਕਣਕ ਸੀ, ਕਣਕ ਵੀ ਖਤਮ ਹੈ।
ਹੂੰ ਅੱਛਾ, ਸਰੋਂ ਸੀ, ਸਰੋਂ ਵੀ ਖਤਮ।
ਕੁਛ ਸਰ੍ਹੋਂ ਸੀ, ਸਰ੍ਹੋਂ ਵੀ ਖਤਮ ਹੈ। ਹਾਂ, ਸਾਰੀ ਦੀ ਸਾਰੀ ਖਤਮ ਹੈ। ਵਿਖਾ ਦਿੰਦੇ ਹਾਂ ਤੁਹਾਨੂੰ, ਉਹ ਕੋਲੇ ਹੀ ਖੜ੍ਹੀ ਹੈ।
ਹੂੰ
ਜਮਾਂ ਹੀ ਖਤਮ ਹੈ ਜੀ।
ਤੇ ਫਿਰ ਅਗਲੀ ਫਸਲ ਵੇਲੇ ਵੀ ਪੈਸਾ ਧੇਲਾ ਤਾਂ ਚਾਹੀਦਾ, ਫਿਰ ਹੁਣ ਕੀ ਬਣੂ?
ਵੇਖੀ ਜਾਊ ਜੀ ਹੁਣ ਜਿਵੇਂ ਬਣੂ ਕੁਛ ਜਿਹੜਾ।
ਆਸ ਉਮੀਦ ਹੈ ਸਰਕਾਰ ਤੋਂ ਮਾੜੀ ਮੋਟੀ ਕੋਈ?
ਹੁਣ ਸਰਕਾਰ ਤੋਂ ਅੱਗੇ ਤਾਂ ਕਦੇ ਕਿਸੇ ਦਿੱਤਾ ਨਹੀਂ ਜੀ ਕੁਛ ਚੱਜ ਨਾਲ, ਹੁਣ ਵੇਖੋ ਗਾਂਹ ਲਈ ਸਰਕਾਰ ਕੀ ਕਰਦੀ ਹੈ।
ਹੂੰ। ਹੁਣ ਤੱਕ ਆਇਆ ਕੋਈ ਆ ਕੇ ਟੋਕਿਆ, ਦੇਖਿਆ ਕਿਸੇ ਨੇ? ਦੇਖ
ਕੋਈ ਨਹੀਂ, ਅਸੀਂ ਤਾਂ ਕੋਈ ਨਹੀਂ ਵੇਖਿਆ ਜੀ। ਊਂ ਦੱਸਦੇ ਆ ਵੀ ਦੁਪਹਿਰੇ ਪਟਵਾਰੀ ਆਇਆ ਸੀਗਾ ਤੇ ਮੁੜ ਕੇ ਉਹ ਚੁੱਪ ਕਰਕੇ ਮੁੜ ਗਿਆ, ਕਿਸੇ ਨੂੰ ਪੁੱਛਿਆ ਨਹੀਂ ਗਾ, ਕਿਸੇ ਨੂੰ ਦੱਸਿਆ ਨਹੀਂ, ਆ ਕੇ ਗੇੜਾ ਮਾਰ ਕੇ ਮੁੜ ਗਏ।
ਆਇਆ ਸੀ ਕਹਿੰਦੇ।
ਆ ਕਹਿੰਦੇ ਆ, ਆਪਾਂ ਤਾਂ ਵੇਖਿਆ ਵੀ ਨਹੀਂ ਮੈਂ ਤਾਂ ਖੈਰ।
ਹੂੰ। ਕਿੰਨੀ ਹੈ ਬਾਈ ਤੁਹਾਡੀ?
ਸੋਲਾਂ ਕਿੱਲੇ ਜੀ।
ਤੁਹਾਡੀ ਸੋਲਾਂ ਕਿੱਲੇ ਆਪਦੀ ਹੈ ਕਿ ਠੇਕੇ ਤੇ?
ਹਾਂਜੀ ਹਾਂਜੀ। ਨਹੀਂ, ਠੇਕੇ ਤੇ ਜੀ, ਤਿੰਨ ਕਿੱਲੇ ਘਰੂ ਆ ਜੀ, ਬਾਕੀ ਸਾਰੇ ਠੇਕੇ ਤੇ।
ਅੱਛਾ, ਤਿੰਨ ਕਿੱਲੇ ਘਰੋਂ ਆ, ਤੇਰਾਂ ਠੇਕੇ ਤੇ।
ਤੇਰਾਂ ਠੇਕੇ ਤੇ ਜੀ।
ਤੇ ਫਿਰ ਹੈ ਕੋਈ ਮਾੜਾ ਬਚਿਆ ਤੁਹਾਡੇ?
ਨਹੀਂ ਜੀ, ਜਮਾਂ ਸਫਾਇਆ ਕਰਤਾ ਜੀ।
ਸੋਲਾਂ ਦੇ ਸੋਲਾਂ ਕਿੱਲੇ।
ਸੋਲਾਂ ਦੇ ਸੋਲਾਂ ਚੋਂ ਕੀ ਆ, ਕੋਈ ਦਸ ਪਰਸੈਂਟ ਕੋਈ ਰਹਿ ਜੇ ਤਾਂ ਨਹੀਂ ਨਹੀਂ ਰਹਿੰਦੀ।
ਨਹੀਂ। ਤੇ ਬਾਈ ਇਹਦੇ ਸਿਰ ਤੇ ਹੀ ਆ ਜਾਂ ਕੋਈ ਹੋਰ ਵੀ ਹੈ ਕਾਰੋਬਾਰ ਨਾਲ?
ਨਹੀਂ, ਕੋਈ ਦੋ ਕਿੱਲੇ ਗੰਨਾ ਜੀ, ਉਹ ਵੀ ਗੰਨਾ ਵੀ ਜਮਾਂ ਖਰਾਬ ਕਰਤਾ ਜੀ।
ਉਹ ਵੀ ਖਰਾਬ ਆ।
ਹਾਂਜੀ, ਉਹ ਡਿੱਗ ਪਿਆ, ਹਵਾ 'ਚ ਗੇੜਾ ਆਇਆ ਸੀ, ਡਿੱਗ ਪਿਆ ਜੀ ਜਮਾਂ। ਕੁਛ ਪਹਿਲਾਂ ਮੀਂਹ ਨਹੀਂ ਪਿਆ, ਕੱਦ ਘੱਟ ਸੀਗਾ ਜੀ, ਉਹਦਾ ਵੀ ਨੁਕਸਾਨ ਆ, ਕੋਈ ਫਾਇਦਾ ਨਹੀਂ ਹੋ ਜੀ।
ਹੂੰ। ਕਿਵੇਂ ਚੱਲੂ ਫਿਰ ਕੰਮ ਅੱਗੇ?
ਬਸ ਸਰਕਾਰ ਤੋਂ ਮੰਗ ਕਰਦੇ ਜੀ ਸਾਨੂੰ ਕੋਈ ਦੇਵੇ।
ਹੂੰ।
ਸਰਕਾਰ ਸਾਨੂੰ ਦੇਊਗੀ ਤਾਂ ਅਸੀਂ ਕੋਈ ਰੋਟੀ ਪਾਣੀ ਆਪਦਾ ਕਰ ਗੁਜ਼ਾਰਾ ਚਲਾ ਲਾਂਗੇ, ਨਹੀਂ ਤਾਂ ਜੀ ਫਿਰ ਅਸੀਂ ਦਿਹਾੜੀ ਤੇ ਜਾਵਾਂਗੇ, ਹੋਰ ਸਾਡੇ ਕੋਲ ਹੱਲ ਹੀ ਕੋਈ ਨਹੀਂ, ਜ਼ਮੀਨ ਥੋੜ੍ਹੀ ਹੈ।
ਹੂੰ।
ਠੀਕ ਹੈ ਨਹੀਂ?
ਹੂੰ। ਹੁਣ ਖੇਤੀਬਾੜੀ ਦੀ
ਹਾਂਜੀ ਹਾਂਜੀ, ਖੇਤੀਬਾੜੀ ਤੇ ਜੀ।
ਕਬੀਲਦਾਰੀ ਸਾਡੀ ਖੇਤੀਬਾੜੀ ਸੁਰ।
ਹਾਂਜੀ ਹਾਂਜੀ, ਸਾਰੀ ਖੇਤੀਬਾੜੀ ਕਬੀਲਦਾਰੀ।
ਹੂੰ। ਕਰਜ਼ਾ ਕਰਜ਼ਾ ਕੱਪਾ ਵੀ ਹੋਣਾ।
ਨਹੀਂ, ਕਰਜ਼ਾ ਤਾਂ ਫਿਰ ਠੇਕੇ ਤੇ ਜੀ ਬਾਣੀਆਂ ਤੋਂ ਚੱਕ ਕੇ ਲੈਣਾ ਹੀ, ਹੋਰ ਸਾਡੇ ਕੋਲੇ ਕਿਹਦੇ ਹੁੰਦੇ ਜੀ, ਘਰੇ ਕਿਹਦੇ ਕੋਲੇ ਪਏ ਹੁੰਦੇ।
ਹੂੰ।
ਹਾਂਜੀ ਹਾਂਜੀ।
ਹੂੰ। ਕਿੰਨੀ ਹੈ ਬਾਈ ਜੀ?
ਬਾਈ ਜੀ ਛੱਬੀ ਕਿੱਲੇ ਆ ਮੇਰੇ ਕੋਲੇ।
ਹੂੰ। ਆਪਦੀ?
ਹਾਂ, ਆਪਦੀ ਭਰਾ ਜੀ।
ਹੂੰ।
ਅਤੇ ਸਾਰੀ ਮੰਨ ਕੇ ਚੱਲ ਵੀ ਗੜਿਆਂ 'ਚ ਆ ਗਈ ਅਤੇ ਪੂਰਾ ਨੁਕਸਾਨ ਆ ਜੀ ਸਾਡਾ, ਕੁਛ ਵੀ ਨਹੀਂ ਬਚਿਆ ਜੀ।
ਹੂੰ। ਕੁਛ ਵੀ ਨਹੀਂ ਬਚਿਆ। ਤੁਹਾਡੇ ਤਕਰੀਬਨ ਕਿੰਨੇ ਕੁ ਏਕੜ ਦਾ ਨੁਕਸਾਨ ਆ ਤੁਹਾਡੇ ਇਸ ਪਿੰਡ ਦੀ ਜੇ ਗੱਲ ਕਰੀਏ ਪੂਰਾ ਰਕਬਾ?
ਇੱਥੋਂ ਵੈਸੇ ਤਾਂ ਪੂਰਾ ਹੀ ਹੈ ਜੀ, ਕੋਈ ਟਾਮਾ ਤਾਂ ਭਾਵੇਂ ਬਚ ਗਿਆ ਹੋਵੇ, ਕੋਈ ਜਿਹੜਾ ਸਾਈਡ 'ਤੇ ਆ ਜਾਂ ਗਿੱਦੜਬਾਹੇ ਦੇ ਨਾਲ ਆ ਕੋਈ ਆਸੇ ਪਾਸੇ, ਉਹ ਬਚ ਗਿਆ ਹੋਊਗਾ ਜੀ।
ਹੂੰ।
ਨਹੀਂ ਨਹੀਂ ਬਚਿਆ।
ਕਿੰਨਾ ਕਿ ਕਿੰਨੇ ਕੁ ਏਕੜ ਆ ਪਤਾ ਜੀ ਇਹ ਕਿੰਨੇ ਕੁ ਏਕੜ ਆ ਟੋਟਲ? ਕਿੰਨ ਪੈਂਤੀ ਛੱਤੀ ਸੌ ਏਕੜ ਆ ਜਿਹੜਾ ਮਤਲਬ ਜਮਾ ਖਤਮ ਹੋ ਗਿਆ, ਜਮੀ ਖਤਮ ਆ।
ਪੈਂਤੀ ਛੱਤੀ ਸੌ ਏਕੜ ਆ ਜੀ। ਹਾਂਜੀ, ਹਾਂ, ਜਿਹੜਾ ਖਤਮ ਆ ਜੀ। ਹਾਂਜੀ।
ਹੂੰ। ਖੇਤੀਬਾੜੀ ਸਿਰੋਂ ਆ ਬਾਈ ਜਾਂ ਕੋਈ ਹੋਰ ਵੀ ਹੈ?
ਨਹੀਂ ਨਹੀਂ, ਖੇਤੀਬਾੜੀ ਹੈ ਜੀ ਸਰ।
ਸਾਰਾ ਖੇਤੀਬਾੜੀ ਸਿਰੋਂ ਹੀ ਆ।
ਹਾਂਜੀ, ਖੇਤੀਬਾੜੀ ਹੈ ਜੀ।
ਕਿੰਨਾ ਜੀ ਤੁਹਾਡਾ ਬਾਈ?
ਸੱਤ ਏਕੜ ਹੈ ਜੀ ਆਪਣਾ, ਤੇ ਸੱਤ ਏਕੜ ਦੇ ਵਿੱਚੋਂ ਦਸ ਪਰਸੈਂਟ ਵੀ ਨਹੀਂ ਲੱਗਦਾ ਵੀ ਕਣਕ ਹੈਗੀ ਹੈ ਇਹਦੇ ਵਿੱਚ।
ਅੱਛਾ। ਹੂੰ।
ਤੇ ਪਹਿਲਾਂ ਜੀ ਆਪਣਾ ਨਰਮਾ ਬੈਲਟ ਹੈ ਜੀ, ਪਹਿਲਾਂ ਨਰਮੇ ਤੇ ਸੁੰਡੀ ਦਾ ਇੰਨਾ ਅਟੈਕ ਸੀਗਾ, ਕੋਈ ਖੇਤੀਬਾੜੀ ਅਫਸਰ ਇੱਥੇ ਆ ਕੇ ਨਹੀਂ ਖੜਾ ਹੈਗਾ, ਕਿਸੇ ਨੇ ਸਾਡੀ ਕੋਈ ਸਾਰ ਨਹੀਂ ਲਈ ਗੀ।
ਹੂੰ। ਹੂੰ। ਹੂੰ।
ਉਦੋਂ ਬਾਅਦ ਜੀ ਅਸੀਂ ਕਣਕ ਬੀਜੀ, ਕਣਕ ਨੂੰ ਸੁੰਡੀ ਪੈ ਗਈ, ਉਹ 'ਤੇ ਕੰਟਰੋਲ ਬਹੁਤ ਕੀਤਾ ਜੀ, ਫਿਰ ਸਾਨੂੰ ਰੇਹਾਂ ਨਹੀਂ ਮਿਲਦੀਆਂ ਟਾਈਮ ਸਿਰ, ਡੀ ਏ ਪੀ ਨਹੀਂ ਮਿਲੀ, ਯੂਰੀਆ ਨਹੀਂ ਮਿਲਦੀ ਗੀ।
ਹੂੰ। ਹੂੰ।
ਉਸ ਤੋਂ ਬਾਅਦ ਜੇ ਅਸੀਂ ਹੁਣ ਪੁੱਤਾਂ ਨੂੰ ਪਾਲ ਕੇ ਇਹਨੂੰ ਵੱਲੀਆਂ 'ਤੇ ਕੀਤਾ ਗਾ, ਤੇ ਹੁਣ ਜੀ ਆਹ ਮਾਰ ਪੈ ਗਈ, ਕੋਈ ਇੱਥੇ ਖੇਤੀਬਾੜੀ ਅਫਸਰ ਨਹੀਂ ਆਇਆ, ਕੋਈ ਪਟਵਾਰੀ ਨਹੀਂ ਆਇਆ, ਕੋਈ ਸਾਡੀ ਸਾਰ ਨਹੀਂ ਲੈਂਦਾ ਜੀ।
ਹੂੰ। ਹੂੰ।
ਜਿੰਨਾ ਵੀ ਇੱਥੇ ਏਰੀਆ ਜੀ, ਇਹ ਸਭ ਆਪਣਾ ਨਰਮਾ ਬੈਲਟ ਦਾ ਏਰੀਆ ਜੀ।
ਹੂੰ।
ਤੇ ਅਸੀਂ ਮ- ਸਰਕਾਰ ਤੋਂ ਮੰਗ ਕਰਦੇ ਹਾਂ ਜੀ ਇਹਦੀ ਗਰਦੌਰੀ ਹੋਵੇ, ਪਰ ਪਟਵਾਰੀ ਸਾਹਿਬ ਗਰਦੌਰੀ ਕਰਨ ਆਉਂਦੇ ਆ, ਸਾਡੇ ਕੋਲੇ ਕੋਈ ਨਹੀਂ ਪਹੁੰਚਦਾ ਜੀ।
ਹੂੰ। ਕੋਈ ਨਹੀਂ ਬਾਈ।
ਉਹ ਵੀ ਸੜਕਾਂ ਤੇ ਗੇੜੇ ਲਾ ਕੇ ਵਾਪਸ ਮੁੜ ਜਾਂਦੇ ਆ ਜੀ, ਸਾਡੇ ਕੋਲੇ ਕੋਈ ਅਫਸਰ ਨਹੀਂ ਆਉਂਦਾ, ਕੋਈ ਪਟਵਾਰੀ ਨਹੀਂ ਆਉਂਦਾ।
ਹੂੰ। ਹੂੰ।
ਅਸੀਂ ਮੰਗ ਕਰਦੇ ਹਾਂ ਵੀ ਸਾਡੇ ਖੇਤ ਦੇ ਵਿੱਚ ਆ ਕੇ ਗਰਦੌਰੀਆਂ ਕੀਤੀਆਂ ਜਾਣ, ਤੁ- ਤੁਰੰਤ ਮੁਆਵਜ਼ਾ ਮਿਲਣਾ ਚਾਹੀਦਾ ਸਾਨੂੰ।
ਹੂੰ।
ਅਸੀਂ ਜੀ ਇਹ ਮੰਗ ਕਰਦੇ ਹਾਂ ਜੀ।
ਹੂੰ। ਇਹ ਸਰਕਾਰ ਦੇ ਵਿੱਚ ਆਇਆ ਕੋਈ? ਇਸ ਸਰਕਾਰ ਕਿਉਂਕਿ ਇਹ ਤਾਂ ਕਿ ਅਸੀਂ ਵੀ ਆਮ ਮ- ਲੋਕਾਂ ਦੀਆਂ ਗੱਲਾਂ ਸੁਣਿਆ ਕਰਾਂਗੇ, ਆਇਆ ਕੋਈ?
ਨਹੀਂ ਜੀ, ਇਹ ਸਰਕਾਰ ਦੇ ਵਿੱਚ ਸਾਡੇ ਕੋਲੇ ਕੋਈ ਨਹੀਂ ਆਇਆ ਜੀ, ਇਸ ਸਰਕਾਰ ਦੇ ਵਿੱਚ। ਹਾਂਜੀ, ਸੁੰਡੀ ਪਈ ਹੈ।
ਹੂੰ
ਸਾਨੂੰ ਸਰਕਾਰ, ਅਸੀਂ ਖੇਤੀਬਾੜੀ ਦਫ਼ਤਰ ਵੀ ਗਏ ਵੀ ਸਾਨੂੰ ਦੱਸੋ ਵੀ ਕੀ ਪ੍ਰੋਬਲਮ ਹੈ, ਸਾਨੂੰ ਤਾਂ ਪਤਾ ਹੀ ਨਹੀਂ ਸੀ ਵੀ ਕਣਕਾਂ ਨੂੰ ਉੱਗਰਨ ਵੇਲੇ ਸੁੰਡੀ ਪੈ ਗਈ।
ਹੂੰ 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 ਹੂੰ
ਜਦੋਂ ਜੀ ਅਸੀਂ ਉਹਨਾਂ ਕੋਲੇ ਗਏ, ਉਹ ਆਂਹਦੇ ਵੀ ਤੁਹਾਡੇ ਪਾਣੀ ਭਰ ਕੇ ਲੱਗ ਗਿਆ ਕਣਕਾਂ ਨੂੰ, ਰੇਹ ਦੀ ਕਮੀ ਹੈ ਜੀ, ਮੈਗਨੀਸ਼ੀਅਮ ਕਰੋ, ਮੈਗਜ਼ੀਨ ਕਰੋ।
ਹੂੰ
ਅਸੀਂ ਸਪਰੇਆਂ ਕਰੀ ਗਏ।
ਹੂੰ
ਜਦੋਂ ਅਸੀਂ ਦੁਬਾਰੇ ਆਪ ਪੱਟ ਕੇ ਕਣਕਾਂ ਦੀਆਂ ਜੜ੍ਹਾਂ ਦੇਖੀਆਂ, ਧੋਤਾ ਉਹਨੂੰ, ਉਹਨਾਂ ਚੋਂ ਸੁੰਡੀ ਨਿਕਲੀ ਹੈ ਜੀ।
ਹੂੰ ਹੂੰ
ਜੋ ਸੁੰਡੀ ਨਿਕਲੀ ਫਿਰ ਅਸੀਂ ਜੀ ਸਪਰੇਆਂ ਦਾ ਇਸਤੇਮਾਲ ਕੀਤਾ। ਕੋਈ ਖੇਤੀਬਾੜੀ ਕੰਨੀਓ ਸਾਨੂੰ ਫ੍ਰੀ ਸਪਰੇਆਂ ਨਹੀਂ ਦਿੱਤੀਆਂ ਗਈਆਂ, ਕੋਈ ਸਾਨੂੰ ਬੀਜ ਨਹੀਂ ਮੁਹੱਈਆ ਕਰਾਏ ਜਾਂਦੇ ਇੱਥੇ ਜੀ।
ਹੂੰ ਹੂੰ
ਇਹ ਨਰਮਾ ਬੈਲਟ ਆ ਜੀ ਤਾਂ ਪਹਿਲਾਂ ਹੀ ਆਪਣਾ ਪਛੜੇ ਵੇ ਆ ਜੀ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਇੱਥੇ ਲੋਕਾਂ ਦੀ ਸਾਰ ਲਈ ਜਾਵੇ, ਸੁਣੀ ਜਾਵੇ।
ਹੂੰ
ਥੋੜ੍ਹੀਆਂ ਜ਼ਮੀਨਾਂ ਵਾਲੇ ਕਿਸਾਨ ਖੜ੍ਹੇ ਆ ਜਿੰਨੇ ਵੀ ਹੈ, ਠੇਕਿਆਂ 'ਤੇ ਪੈਲੀ ਵੱਧ ਲੈਂਦੇ ਆ ਜੀ ਇਹ, ਅਤੇ ਰੇਟ ਹੁਣ ਚਲੋ ਜੀ ਠੇਕੇ 'ਤੇ ਪੈਲੀ ਲੈ ਕੇ ਗੁਜ਼ਾਰਾ ਕਰੀ ਜਾਂਦੇ ਸੀ।
ਹੂੰ ਹੂੰ
ਕੋਈ ਪਸ਼ੂਆਂ ਦਾ ਪ੍ਰਬੰਧ ਹੈ ਕਿਸੇ ਕੋਲੇ, ਕਿਸੇ ਕੋਲੇ ਪੋਨੀ ਲੱਗੀ ਵੀ ਹੈ, ਗੰਨਾ ਲੱਗਿਆ ਹੋਇਆ ਜੀ, ਅਤੇ ਉਹਦਾ ਕਰਕੇ ਜੀ ਫਿਰ ਆਹ ਥੋੜ੍ਹੇ ਮੋਟੇ ਕਿਸਾਨ ਜਿਹੜੇ ਸੀਗੇ ਉਹ ਹੁਣ ਜਮਾਂ ਸੜਕਾਂ 'ਤੇ ਆ ਗਏ ਜੀ।
ਹੂੰ ਹੂੰ ਕਿੰਨੀ ਹੈ ਬਾਪੂ ਜੀ?
ਸਾਡੇ ਕੋਲੇ ਤਾਂ ਜੀ ਤਿੰਨ ਕਿੱਲੇ ਠੇਕੇ 'ਤੇ ਆ ਅਤੇ ਮੇਰੇ ਕੋਲੇ ਉਨੱਤੀ ਕਿੱਲੇ ਜ਼ਮੀਨ ਆ ਠੇਕੇ ਵਾਲੀ ਤੋਂ ਬਿਨਾਂ।
ਠੀਕ ਹੈ, ਤੇ ਕੁਝ ਬਚਿਆ ਹੋਵੇ?
ਬਚਿਆ ਤਾਂ ਮੇਰੇ ਕੋਲ ਗੰਨਾ ਜਿਹੜਾ, ਇਹਦੇ ਇਹਨੂੰ ਜਣੇ ਨੁਕਸਾਨ। ਦੂਜਾ ਕਣਕ, ਆਹ ਏਰੀਆ ਮੇਰਾ, ਆਹ ਮੋਟਰ ਦੀ ਦੀ ਹੋਰ ਟਾਹਲੀ ਤੱਕ ਹੈ, ਅਤੇ ਕੁਛ ਤਿੰਨ ਕਿੱਲੇ ਅੱਡੇ ਨਹੀਂ ਬਚੇ ਆ ਸਾਡੇ ਜੀ, ਉਹ ਅੱਡੇ ਵਾਲੀ ਜੀਟੀ ਰੋਡ 'ਤੇ, ਹੋਰ ਨਹੀਂ ਬਚਿਆ ਜੀ ਕੋਈ।
ਹੂੰ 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 ਜੀ ਜੀ ਜੀ। ਉਨੱਤੀ ਦੇ ਉਨੱਤੀ ਕਿੱਲੇ ਫਿਰ ਖਤਮ ਆ ਸਾਰਾ
ਹਾਂਜੀ, ਹਾਂ, ਵੀਹ ਕਿੱਲੇ ਕਣਕ ਹੈ, ਛੇ ਕਿੱਲੇ ਗੰਨਾ ਹੈ, ਅਤੇ ਬਾਕੀ ਦਾ ਉਹ ਕੁਛ ਨੀ ਪੱਠੇ ਪੁੱਠੇ ਤਾਂ ਜਮਾਂ ਰਗੜਤੇ ਜੀ ਸਾਡੇ।
ਗੰਨਾ। ਵੀਹ ਕਿੱਲੇ ਕਣਕ ਚੋਂ ਫਿਰ ਕੁਛ ਬਈ ਪਸ਼ੂ ਵੀ ਭੁੱਖੇ।
ਪਸ਼ੂ ਤਾਂ ਆਹ ਪਸ਼ੂਆਂ ਦੀ ਸੁਣ ਲਓ ਜੀ, ਮੈਂ ਕੱਲ੍ਹ ਅੰਦਰ ਕਰਨ ਲੱਗਿਆ, ਵੇਖੋ ਕੀ ਸਰਕਾਰ ਨੂੰ ਕਵਾਂਗੇ, ਅਤੇ ਆਹ ਸੱਟਾਂ ਗੜਿਆਂ ਦੇ ਵਿੱਚ
ਹੂੰ ਹਾਂ ਹੂੰ ਕੜਿਆਂ ਦੇ ਵਿੱਚ ਤੁਸੀਂ ਜੋ, ਅੱਛਾ, ਪਸ਼ੂ ਨੂੰ ਅੰਦਰ ਕਰਦੇ ਸੀ ਕੜਿਆਂ 'ਚ।
ਅੰਦਰ ਕਰਦਾ ਸੀ
ਹੂੰ
ਜਾਂ ਵੀ ਕੀ ਕਰਾਂਗੇ, ਕਾਸ ਨੂੰ ਪਾਲਾਂਗੇ ਜੀ,
ਹੂੰ
ਕਿ ਕਿਹੜੀ ਚੀਜ਼ ਨਾਲ ਪਾਲਾਂਗੇ? ਜੇ ਅਗਲੀ ਤੂੜੀ ਦਾਣਾ ਵੀ ਹੈ ਨਹੀਂ ਗਾ ਪਹਿਲਾਂ ਵਾਲਾ, ਉਹ ਵੀ ਮੁਕਾਈ ਬੈਠੇ ਆ।
ਪਹਿਲਾਂ ਵਾਲਾ ਵੀ। ਹਾਂ, ਗਾਹਾਂ ਵੀ ਇਹ ਤੋਂ ਆਸਾਂ ਹੁੰਦੀਆਂ ਵੀ ਆਹ ਕਰਾਂਗੇ, ਉਹ ਕਰਾਂਗੇ, ਉਹ ਵੀ ਖਤਮ ਆ।
ਹਾਂ, ਉਹ ਖਤਮ ਹੋ ਗਈਆਂ ਜੀ।
ਹੂੰ ਖਰਚਾ ਵੀ ਬਹੁਤ ਕਰਤਾ ਹੋਣਾ।
ਖਰਚਾ ਤਾਂ ਜੀ ਇਕੱਲੀ ਹੁਣ ਵਢਾਈ ਵੱਢਣ 'ਤੇ ਹੀ ਸੀਗਾ, ਸਪਰੇਹਾਂ ਵੀ ਕਰਤੀਆਂ, ਤੇਲਿਆਂ ਧੱਪਿਆਂ ਵਾਲੀਆਂ ਸਾਰੀਆਂ ਕਰਤੀਆਂ, ਕੁਛ ਨਹੀਂ ਛੱਡਿਆ ਜੀ।
ਹਾਂ
ਹਾਲੇ ਹੁਣ ਤਾਂ ਇਕੱਲਾ ਵੱਢਣੀ ਸੀ ਜਾਂ ਪਾਣੀ ਲਾਉਣਾ ਸੀ।
ਹੂੰ ਹੂੰ ਕਬੀਲਦਾਰੀ ਫਿਰ ਇਹ ਆ ਵੀ ਇਹਨਾਂ ਸਿਰੋਂ ਹੀ ਚੱਲਦਾ, ਖੇਤੀਬਾੜੀ ਸਿਰ ਤੇ ਹੋਊ ਕਬੀਲਦਾਰੀ।
ਹਾਂਜੀ ਹਾਂਜੀ, ਹੁਣ ਕਾਹਦੇ ਸਿਰ 'ਤੇ ਅਸੀਂ ਕਰਾਂਗੇ?
ਹਾਂ, ਆਪਦੇ ਵੀ ਦਾਣਿਆਂ ਦਾ ਔਖਾ।
ਸਰਕਾਰ ਤੋਂ ਸਾਨੂੰ ਤਾਂ ਕੋਈ ਉਮੀਦ ਨਹੀਂ ਵੀ ਦੇ ਦੇਣਗੇ ਕੁਛ।
ਹੂੰ
ਸਾਡੇ ਤਾਂ ਸਮਾਂ ਮੇਰੇ ਕੋਲ ਤਾਂ ਚਲੋ ਡੰਗ ਲੈਂਦਾ ਮੇਰੇ, ਮੈਨੂੰ ਤਾਂ ਮੋਦੀ ਮਾਦੀ ਵਾਲੇ ਵੀ ਨਹੀਂ ਆਉਂਦੇ ਜੀ।
ਹੂੰ ਹੂੰ ਡੰਗ ਲੈਂਦਾ।
ਹਾਂ, ਵੀ ਉਨੱਤੀ ਕਿੱਲੇ ਸੀਗੀ, ਚੱਲ ਆਪਦਾ ਟਾਈਮ ਪਾਸ ਉਹਦੇ 'ਚ ਕਰੀ ਜਾਂਦੇ ਸੀ।
ਹੂੰ ਹੂੰ ਪਰ ਨੁਕਸਾਨ ਤਾਂ ਨੁਕਸਾਨ ਹੀ ਆ ਨਾ, ਨੁਕਸਾਨ ਤਾਂ।
ਹਾਂਜੀ, ਆਹ ਖੇਤ ਆ ਮੇਰਾ ਇੱਥੇ, ਆਹੀ ਤਿੰਨ ਕਿੱਲੇ ਠੇਕੇ 'ਤੇ, ਬਾਕੀ ਦੀ ਉਹ ਸਾਰੀ ਆਪਦੀ ਹੈ ਪਰਲੀ।
ਹੂੰ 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 ਕਿੰਨੀ ਆ ਜੀ ਤੁਹਾਡੀ?
ਸਾਡੇ ਕੋਲ ਤੀਹ ਕਿੱਲੇ ਜੀ।
ਆਪਦੇ?
ਹਾਂਜੀ, ਸਾਢੇ ਪੰਜ ਕਿੱਲੇ ਠੇਕੇ ਤੇ ਸਾਡੇ ਕੋਲ।
ਹੂੰ, ਤੇ ਕੀ ਹੈਗਾ ਜੀ ਕੋਈ ਨੁਕਸਾਨ ਨੁਕਸਾਨ?
ਸੌ ਪਰਸੈਂਟ ਨੁਕਸਾਨ ਆ ਜੀ।
ਸਾਰਾ?
ਹਾਂਜੀ ਹਾਂਜੀ।
ਬਚਿਆ?
ਨਾ ਜੀ, ਤਾਂ ਇਹ ਤਾਂ ਸਭ ਤੇ ਨੂੰ ਸਾਰਾ ਸੁੱਕ ਜੂਗਾ ਸਾਰਾ ਕੁਛ ਜੀ, ਕੁਛ ਨਹੀਂ ਬਚਿਆ ਗਾ ਇਹ 'ਚ ਰਹਿਣਾ ਜੀ। ਪਹਿਲਾਂ ਨਰਮਾ ਸੀਗਾ, ਨਰਮਾ ਨਹੀਂ ਹੋਇਆ, ਜਮਾਂ ਖਤਮ ਹੋ ਗਿਆ ਜੀ।
ਹਾਂ।
ਤੇ ਹੁਣ ਕਣਕ ਵੇਲੇ ਡੀਏਪੀ ਨਹੀਂ ਮਿਲੀ, ਉਦੋਂ ਮਸਾਂ ਲੋਕਾਂ ਨੇ ਬਲੈਕ ਤੇ ਲਈ, ਕਿਸੇ ਨੇ ਕਿਵੇਂ ਲਈ, ਵੱਧ ਖਰਚੇ ਉਦੋਂ ਪੈ ਗਏ। ਬਾਕੀ ਹੁਣ ਤੱਕ ਸਾਰਾ ਖਰਚਾ ਕਰ ਚੁੱਕੇ ਸੀ ਕਣਕ ਤੇ।
ਇਹ ਸਰਕਾਰ ਨੇ ਸਾਰ ਸੁਰ ਲਈ ਫਿਰ?
ਨਾ ਨਾ, ਕੋਈ ਨਹੀਂ ਆਇਆ ਸਾਡੇ ਕੋਲ ਤਾਂ, ਇੱਥੇ ਆਇਆ ਹੀ ਨਹੀਂ ਕੋਈ ਬੰਦਾ।
ਕੋਈ ਵੀ ਨਹੀਂ?
ਨਾ ਕੋਈ ਨਰਮੇ ਦਾ ਮੁਆਵਜ਼ਾ, ਨਾ ਕੋਈ ਹੋਣਾ, ਨਾ ਕੋਈ ਰੇਹ ਵੀ ਨਹੀਂ ਸਾਨੂੰ ਟਾਈਮ ਸਿਰ ਮਿਲਦੀ ਡੀਏਪੀ, ਉਦੋਂ ਹੀ ਸਾਨੂੰ ਤਾਂ ਖੱਜਲ ਖੁਆਰ ਹੋਣਾ ਪੈਂਦਾ।
ਉਹ ਫਿਰ ਮੁਆਵਜ਼ਾ ਕਿਹੜਾ ਜਿਹੜਾ ਸਟੇਜਾਂ ਤੋਂ ਮਿਲ ਜਾਂਦਾ ਕਿਸਾਨਾਂ ਨੂੰ?
ਉਹ ਉੱਥੇ ਹੀ ਰਹਿ ਜਾਂਦਾ ਜੀ, ਪੈਕਟਾਂ 'ਚ ਹੀ ਰਹਿ ਜਾਂਦਾ ਉਹ।
ਹਾਂ।
ਉੱਥੇ ਹੀ ਰਹਿ ਜਾਂਦਾ ਨਾ, ਉਹ ਸਟੇਜਾਂ ਤੇ ਹੀ ਰਹਿ ਜਾਂਦਾ, ਸਾਡੇ ਕੋਲ ਤਾਂ ਪਹੁੰਚਦਾ ਨਹੀਂਗਾ।
ਮੁਆਵਜ਼ਾ ਪਹੁੰਚੇ
ਨਹੀਂ? ਨਹੀਂ, ਹੋ ਸਕਦਾ ਵੱਡੇ ਬੰਦੇ ਲੀਡਰ ਲੈ ਜਾਂਦੇ ਹੁਣ, ਸਾਨੂੰ ਤਾਂ ਕਿਤੇ ਮਿਲਿਆ ਨਹੀਂ ਕਿ ਮੁਆਵਜ਼ਾ ਆਇਆ ਨਹੀਂ ਸਾਡੇ ਕੋਲ ਤਾਂ। ਹਾਂ, ਸਾਡੇ ਕੋਲ ਤਾਂ ਮਤਲਬ ਵੀ ਕੋਈ ਮੁਲਾਜ਼ਮ ਨਹੀਂ ਆਇਆ ਅੱਜ ਤੱਕ, ਕਿਸੇ ਨੇ ਸਾਰ ਹੀ ਨਹੀਂ ਲਈ, ਕੱਲ੍ਹ ਦੇ ਗੜੇ ਪਏ ਆ।
ਮੁਆਵਜ਼ਾ ਤਾਂ ਫੇਰ ਹੀ ਆਉਣਾ ਨਾ ਜੀ, ਕੋਈ ਮੁਲਾਜ਼ਮ ਇੱਥੇ ਸਾਡੀ ਸਾਰ ਲਊਗਾ।
ਹਾਂ।
ਫੇਰ ਹੀ ਮੁਆਵਜ਼ਾ ਤਾਂ ਸਾਨੂੰ ਦੇਣਗੇ ਆ ਕੇ। ਜਦੋਂ ਉਹਨਾਂ ਨੂੰ ਤਾਂ ਐਂ ਹੁੰਦਾ ਵੀ ਮੁਆਵਜ਼ਾ ਇਹਨਾਂ ਨੂੰ ਮਿਲੀ ਮਿਲ ਗਿਆ ਬਸ ਕਾਗਜ਼ਾਂ 'ਚ, ਸਾਡੇ ਕੋਲੇ ਉੱਪੜੂਗਾ ਤਾਂ ਫੇਰ ਹੀ ਅਸੀਂ ਆਖਾਂਗੇ ਜੀ ਮੁਆਵਜ਼ਾ ਮਿਲਿਆ।
ਹਾਂ। ਪਰ ਇਹ ਤਾਂ ਕਹਿੰਦੇ ਦੂਜਿਆਂ ਨੂੰ ਤਾਂ ਵੱਖਰਾ ਕੰਮ ਹੋਇਆ ਕਰੂ, ਜਿਹੜੇ ਦੂਜੀਆਂ ਸਰਕਾਰਾਂ 'ਚ ਹੁੰਦਾ ਸੀ ਆਉਂਦੇ ਨਹੀਂ ਸੀ, ਇਸ ਤਾਂ ਆਇਆ ਕਰਾਂਗੇ, ਆਮ ਘਰਾਂ ਦੇ ਆ।
ਹਜੇ ਤੱਕਰ ਤਾਂ ਜੀ ਆਏ ਨਹੀਂਗੇ, ਫੇਰ ਵੇਖੋ ਗਾਂਹ ਵਾਲੇ ਟਾਈਮ 'ਚ ਕਿਵੇਂ ਆਉਂਦੇ ਆ ਜਾਂ ਨਹੀਂ ਆਉਂਦੇ, ਹੁਣ ਹੀ ਆ ਜਾਣਗੇ, ਪਤਾ ਲੱਗ ਜੂਗਾ ਜੀ। ਆਹ ਕਣਕ ਦਾ ਨੁਕਸਾਨ ਹੋ ਗਿਆ ਸਾਡਾ ਸਾਰਾ।
ਕਿੰਨੀ ਆ ਬਾਈ ਤੁਹਾਡੀ?
ਦਸ ਕਿੱਲੇ ਆ ਜੀ।
ਦਸ ਕਿੱਲੇ ਆ?
ਹਾਂਜੀ।
ਦਸ ਦੇ ਵਿੱਚੋਂ ਬਚਿਆ ਕੁਛ?
ਦਸ ਦੇ ਵਿੱਚੋਂ ਜੀ ਬਸ ਕੋਈ ਡੇਢ ਦੋ ਕਿੱਲੇ ਬਚੇ ਨੇ।
ਬਾਕੀ ਸਾਰਾ ਆਪਦੀ ਆ ਜਾਂ ਬਾਈ ਠੇਕੇ?
ਬਾਕੀ ਸਾਰਾ ਆ- ਆਪਦੀ ਹੈ ਜੀ, ਆਪਦੀ।
ਸਾਰੀ ਸਾਰੀ ਨੁਕਸਾਨ ਸਾਰਾ ਹੀ ਨੁਕਸਾਨ ਹੈ।
ਹਾਂ, ਸਾਰੀ ਆਪਦੀ। ਨੁਕਸਾਨ ਹੈਗਾ ਜੀ, ਹਾਂ।
ਹੂੰ। ਕਿੰਨੀ ਆ ਜੀ ਤੁਹਾਡੀ?
ਵੀਹ ਕਿੱਲੇ ਜੀ।
ਤੇ ਵੀਹ ਚੋਂ ਕੁਛ ਬਚਿਆ ਹੋਵੇ?
ਬਚਿਆ ਕੀ ਸੀਗਾ ਜੀ, ਨੌ ਕਿੱਲੇ ਠੇਕੇ ਤੇ ਗਿਆਰਾਂ ਆਪਦੀ, ਤੇ ਆਹ ਵੇਖ ਲਓ ਤੁਸੀਂ ਹੁਣ ਆਹ ਕੁਛ ਆ ਸਾਡੇ ਕੋਲ ਤਾਂ ਜੀ।
ਬੰਦਾ ਹਾਰਟ ਦਾ ਮਰੀਜ਼ ਹੈ ਜੀ, ਹੁਣ ਇਲਾਜ ਕਰਵਾ ਕੇ ਹਟਿਆ।
ਖਤਮ ਹੋਏ ਪਏ ਜਮਾਂ ਜੀ।
ਦੋ ਵਾਰੀ ਹੋ ਗਿਆ ਜੀ।
ਇਹ ਤੁਹਾਡਾ ਹੀ ਹੈ ਜੀ?
ਸਾਡੇ ਹੀ ਹੈ ਜੀ। ਵਿਆਜ ਤੇ ਚੱਕ ਕੇ ਪੈਸੇ ਠੇਕੇ ਤੇ ਲਈ ਸੀ ਜੀ।
ਹੂੰ।
ਖੇਲ ਖਤਮ ਹੈ ਜਮਾਂ।
ਹੁਣ ਤਾਂ ਫਿਰ ਖੇਤ ਆਉਣ ਨੂੰ ਵੀ ਨਹੀਂ ਜੀ ਕਰਦਾ ਹੋਣਾ ਮੂੰਹ।
ਜੀ ਤਾਂ ਕੀ ਕਰਨਾ ਜੀ, ਬਸ ਹੁਣ ਤੁਰੇ ਫਿਰਦੇ ਆ ਐਵੇਂ ਧੱਕੇ ਖਾਂਦੇ, ਹੁਣ ਤਾਂ ਖਤਮ ਹੀ ਹੈ ਖੇਲ।
ਠੇਕਾ ਕੀ ਰੇਟ ਨੂੰ ਸੀ?
ਤਰੇਹਠ ਹਜ਼ਾਰ।
ਤਰੇਹਠ ਹਜ਼ਾਰ ਨੂੰ ਠੇਕਾ। ਠੇਕਾ ਤਾਂ ਸਾਰਾ ਫਿਰ ਪੈ ਹੀ ਗਿਆ ਪੱਲੇ।
ਪੱਲੇ ਪੈ ਗਿਆ ਜੀ ਉਹ ਤਾਂ।
ਜਿਹੜੀ ਆਪਦੀ ਸੀ ਉਹ ਵੀ
ਰੇਹ ਸਪਰੇ ਸਾਰੀ ਬਲੈਕ ਤੇ ਲਈ ਜੀ।
ਸਾਰੀ?
ਸਾਰੀ ਜੀ, ਦਿੰਦਾ ਹੀ ਨਹੀਂ ਕੋਈ ਨਹੀਂ ਸੀਗਾ ਜੀ।
ਹੂੰ।
ਤਿੰਨ ਸੌ ਨੂੰ ਕੱਟਾ ਯੂਰੀਆ ਦਾ ਲਿਆ, ਪੰਦਰਾਂ ਸੌ ਨੂੰ ਡੀਏਪੀ ਦਾ ਲਿਆ,
ਨਾਲ ਲੈਣ ਜੀ।
ਨਾਲ ਲੈ ਲਓ ਦਿੱਤੀ ਕਿਸੇ ਕੰਮ ਨਾਲ।
ਦਿੰਦੇ ਆ ਧੱਕੇ ਨਾਲ ਹਨਾ?
ਉਹ ਦਿੰਦੇ ਆ।
ਧੱਕੇ ਨਾਲ।
ਖੇਲ ਖਤਮ ਹੀ ਹੈ ਜੀ। ਪਟਵਾਰੀ ਆਇਆ ਸੀਗਾ ਜੀ, ਸੜਕ ਤੇ ਗੇੜਾ ਮਾਰ ਕੇ ਮੁੜ ਗਿਆ। ਉਦੋਂ ਮੈਂ ਇੱਥੇ ਸੜਕ ਤੇ ਸੀਗਾ ਜੀ।
ਹੂੰ। ਪੁੱਛਿਆ ਪੁੱਛਿਆ ਨਹੀਂ ਕੋਈ?
ਮੈਨੂੰ ਕੁਝ ਨਹੀਂ ਪੁੱਛਿਆ ਉਹਨੇ ਜੀ।
ਅੱਛਾ, ਗੇੜਾ ਮਾਰ ਕੇ ਮੁੜ ਗਿਆ?
ਮੁੜ ਗਿਆ ਜੀ, ਗਦਾਂ ਤੋਂ ਤੱਕ ਮੁ- ਮੁੜ ਗਿਆ ਜੀ।
ਹੂੰ, ਮੁਆਵਜ਼ਾ ਪਹਿਲਾਂ ਵਾਲਾ ਕੋਈ ਆਇਆ ਹੋਵੇ?
ਕੁਛ ਨਹੀਂ ਆਇਆ ਸਾਨੂੰ ਜੀ।
ਇਹ ਸਰਕਾਰ ਦੇ ਵਿੱਚ ਕੋਈ ਮੁਆਵਜ਼ਾ ਨਹੀਂ ਆਇਆ?
ਨਹੀਂ ਆਇਆ ਜੀ।
ਕਿੰਨੀ ਆ ਜਨਾਬ ਤੁਹਾਡੀ?
ਤੇਈ ਕਿੱਲੇ ਹੈ ਜੀ।
ਆਪਦੀ ਠੇਕੇ ਤੇ?
ਨਹੀਂ, ਪੰਜ ਕਿੱਲੇ ਠੇਕੇ ਦੀ ਹੈ ਜੀ, ਵੀਹ ਅ, ਦੂਜੀ ਆਪਦੀ ਹੈ ਜੀ।
ਬਚਿਆ ਕੁਛ ਉਹ ਚੋਂ?
ਕੁਛ ਨਹੀਂ ਬਚੇ, ਪਹਿਲਾਂ ਨਰਮਾ ਹੀ ਸਾਰਾ ਉਹ ਪ- ਬਰਬਾਦ ਹੋ ਗਿਆ, ਹੁਣ ਕਣਕ ਤੋਂ ਆ ਸੀਗੀ, ਉਹ ਵੀ ਬਰਬਾਦ ਹੋ ਗਈ।
ਸਾਰੀ ਦੀ ਸਾਰੀ
ਸਾਰੀ ਬਰਬਾਦ ਹੋ ਗਈ, ਪਰ ਨਰਮਾ ਜਮਾਂ ਹੀ ਨਹੀਂ ਹੋਇਆ ਜੀ।
ਜਮਾਂ ਹੀ ਨਹੀਂ ਹੋਇਆ
ਨਾ ਜੀ, ਉਹ ਸਾਰਾ ਕੁਝ ਸਿਰ ਹੀ ਪੈ ਗਿਆ ਜੀ ਜਿੰਨਾ ਖਰਚਾ ਕਰਿਆ ਸੀ।
ਜਿੰਨਾ ਖਰਚਾ ਕਰੇ।
ਹਾਂਜੀ ਹਾਂਜੀ। ਕਣਕ ਤੋਂ ਆਸ ਸੀਗੀ, ਕਣਕ ਜਮਾਂ ਤਬਾਹ ਹੋ ਗਈ ਜੀ।
ਹੂੰ। ਕਬੀਲਦਾਰੀ ਤਾਂ ਫਿਰ ਇਸੇ ਸਿਰ ਤੇ ਹੋ ਜਾਂ ਹੋਰ?
ਇਸੇ ਸਿਰ 'ਤੇ ਹੀ ਹੈ ਜੀ ਸਾਰਾ ਕੁਛ।
ਸਾਰਾ ਇਸੇ ਸਿਰ ਤੇ।
ਹਾਂਜੀ ਹਾਂਜੀ।
ਕਿਵੇਂ ਚੱਲੂ ਫਿਰ ਅੱਗੇ ਬਾਈ?
ਵੇਖੋ ਜੀ, ਮਹਾਰਾਜ ਦੇ ਰੰਗ ਹੈ ਜਾਂ ਸਰਕਾਰਾਂ ਤੋਂ ਮੁਆਵਜ਼ੇ ਦੀ ਮੰਗ ਕਰਦੇ ਹਾਂ, ਕੁਛ ਮਿਲ ਜੇ।
ਪਹਿਲਾਂ ਵਾਲਾ ਮੁਆਵਜ਼ਾ ਮਿਲਿਆ?
ਇੰਨਾ ਕੁਛ ਨਹੀਂ ਮਿਲਿਆ ਜੀ ਕਦੇ। ਨਰਮਾ ਹੋਇਆ ਹੀ ਨਹੀਂ ਜਮਾਂ ਸੀ, ਨਰਮਾ ਨਹੀਂ ਹੋਇਆ ਜੀ। ਤੇਈ ਕਿੱਲੇ ਨਰਮਾ ਹੀ ਸਾਰਾ ਬਰਬਾਦ ਹੋ ਗਿਆ ਜੀ। ਹੁਣ ਕਣਕ ਤੋਂ ਆਸ ਸੀਗੀ, ਕਣਕ ਵੀ ਬਰਬਾਦ ਹੋ ਗਈ।
ਕਣਕ ਵੀ ਸਾਰੀ।
ਹਾਂਜੀ ਹਾਂਜੀ।
ਨਰਮਾ ਫੇਰ ਆ ਗਿਆ ਜੀ।
ਹੂੰ।
ਨਰਮਾ ਹੁਣ ਗਾਂਹ ਹੁਣ ਨਰਮੇ ਦਾ ਚੱਲਦਾ, ਹੁਣ ਨਰਮਾ ਫੇਰ ਨਹੀਂ ਹੁੰਦਾ।
ਗਾਹਾਂ ਵਾਲੀ ਨੂੰ ਵੀ ਪੈਸੇ ਤਾਂ ਗਾਹਾਂ ਵਾਲੀ ਫਸਲ ਵੇਲੇ ਵੀ ਚਾਹੀਦੇ।
ਚਾਹੀਦੀ ਚਾਹੀਦੀ ਸਾਰਾ ਕੁਝ ਚਾਹੀਦਾ ਜੀ, ਪਰ ਹੁਣ ਕੀ ਕਰੀ ਜਾਵੇ ਜੀ, ਜਦੋਂ ਕੁਛ ਮਹਾਰਾਜ ਨੇ ਨਹੀਂ ਛੱਡਿਆ, ਕੋਈ ਸਰਕਾਰਾਂ ਉਹ ਹੋ ਗਈਆਂ ਜੀ।
ਤੇ ਆਪਣੇ ਬਸ ਮੈਂ ਤਾਂ ਇਹੀ ਆ ਨਾ ਜੀ ਵੀ ਆਪਾਂ ਨੂੰ ਇੱਥੇ ਮੁਆਵਜ਼ਾ ਮਿਲੇ ਜੀ।
ਹਾਂ।
ਗਾਂਹ ਸਾਡੇ ਨਰਮੇ ਦੀ ਫੇਰ ਖੇਤੀ ਹੈ ਜੀ।
ਹੂੰ
ਪਹਿਲਾਂ ਨਰਮੇ ਤੇ ਖਰਚਾ ਕੀਤਾ, ਉਹਦੇ ਵਿੱਚ ਸਾਡੇ ਦੋ ਤਿੰਨ ਮਣ ਨਰਮਾ ਏਕੜ ਦਾ ਹੋਇਆ ਜੀ, ਉਦੋਂ ਬਾਅਦ ਨਰਮਾ ਨਹੀਂ ਹੋਇਆ ਕਿਸੇ ਦੇ।
ਹੂੰ
ਪਟਵਾਰੀ ਸਾਹਿਬ ਇੱਥੋਂ ਲੈ ਕੇ ਲੈ ਜਾਂਦੇ ਆ ਜੀ ਤੇ ਗਾਂਹ ਜਾ ਕੇ ਬਸ ਬਸ ਬਸਤੇ 'ਚ ਕਾਗਜ਼ਾਂ ਤੱਕ ਰਹਿ ਜਾਂਦਾ ਜੀ।
ਹੂੰ। ਬਈ ਕਾਗਜ਼ਾਂ ਤੱਕ ਹੀ ਰਹਿ ਜਾਂਦਾ।
ਜੇ ਕੋਈ ਪੇਮੈਂਟ ਕੋਈ ਮੰਨ ਲਾ ਦੋ ਚਾਰ ਹਜ਼ਾਰ ਰੁਪਈਆ ਕਿੱਲੇ ਦਾ ਹੁੰਦਾ ਜੀ, ਉਹ ਦਫ਼ਤਰਾਂ ਦੇ ਗੇੜੇ ਮਾਰਦੇ ਥੱਕ ਜਾਂਦੇ ਆ ਜੀ, ਸਾਨੂੰ ਉਹ ਵੀ ਨਹੀਂ ਮਿਲਦੇ ਗੇ ਉਹ ਜੀ।
ਹਾਂ ਹਾਂ ਹੂੰ
ਫਿਰ ਆਏ ਆ ਜਮ੍ਹਾਂ ਬੰਦੀਆਂ ਤੇ ਗਾਹਾਂ 'ਚ ਕੰਮ ਜ- ਚਲਿਆ ਜਾਂਦਾ ਜੀ।
ਹੂੰ
ਹੁਣ ਠੇਕੇ ਵਾਲੇ ਬੰਦੇ ਨੂੰ ਤਾਂ ਜਮ੍ਹਾਂ ਹੀ ਨਹੀਂ ਮਿਲਦਾ ਜੀ ਕੁਛ।
ਹੂੰ
ਹਾਂ, ਤੇ ਜਿਹੜਾ ਨਰਮਾ ਜੀ, ਉਹ ਨਰਮਾ ਵੀ ਨਹੀਂ ਬਸ ਸਾਡਾ ਵਿਕਿਆ, ਪਚਵੰਜਾ ਸੌ ਛੇ ਹਜ਼ਾਰ ਨੂੰ ਨਰਮਾ ਵਿਕਿਆ।
ਹੂੰ
ਇਹਦੀ ਆਸ ਉਮੀਦ ਕਣਕ ਦੀ ਸੀਗੀ ਜੀ, ਇਹ ਵੀ ਖਤਮ ਹੋ ਗਈ ਜੀ।
ਹੂੰ
ਹੁਣ ਹੁਣ ਗਾਂਹ ਫਿਰ ਨਰਮਾ ਆ ਗਿਆ।
ਹੂੰ
ਹੁਣ ਤਾਂ ਬਸ ਇਹੋ ਜਿਹੇ ਹਾਲਾਤ ਹੋਏ ਪਏ ਜੀ ਵੀ ਬਸ ਖੇਤ ਉਹਨੂੰ ਜੀ ਨਹੀਂ ਕਰਦਾ, ਇਹੋ ਜਿਹੇ ਹਾਲਾਤ ਹੋਏ ਪਏ ਆ ਹੁਣ ਤਾਂ ਬਸ।
ਹੂੰ ਹਾਂ
ਤੇ ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਆ, ਜੇ ਕਿਸਾਨੀ ਨੂੰ ਬਚਾਉਣਾ ਚਾਹੁੰਦੇ ਆ ਤਾਂ ਸਾਨੂੰ ਕੋਈ ਮਾੜੀ ਮਦਦ ਕਰਦੇ, ਇੱਥੇ ਆ ਕੇ ਕੋਈ ਅਫਸਰ ਆਉਣ, ਤਹਿਸੀਲਦਾਰ ਸਾਹਿਬ ਆਉਣ, ਐਸਡੀਐਮ ਸਾਹਿਬ ਆਉਣ, ਮੌਕਾ ਵੇਖਣ।
ਹੂੰ ਹੂੰ ਹੂੰ।
ਪਟਵਾਰੀ ਤਾਂ ਜੀ ਨਿੱਤ ਆਉਂਦੇ ਆ ਇੱਥੇ, ਪਰ ਕੋਈ ਸਾਨੂੰ ਆਸ ਉਮੀਦ ਹੈ ਹੀ ਨਹੀਂ।
ਜਿਵੇਂ ਆ ਕੇ ਮੁੜ ਜਾਂਦੇ। ਕਿੰਨੀ ਆਈ ਤੁਹਾਡੀ?
ਦਸ ਏਕੜ ਵੀਰੇ, ਇੱਕ ਕਿੱਲਾ ਠੇਕੇ ਦੇ, ਨੌ ਕਿੱਲੇ ਆਪਦੀ।
ਨੌ ਕਿੱਲੇ ਆਪਦੇ ਇੱਕ ਤੇ ਕੁਛ ਬੱਚ ਬੱਚਾ?
ਹਾਂਜੀ। ਨਹੀਂ ਵੀਰੇ, ਨੁਕਸਾਨ ਆ ਫੁੱਲ। ਮੈਂ ਤਾਂ ਸੋਲਰ ਪਲੇਟਾਂ ਲਵਾਈਆਂ ਸੀ ਪਿਛਲੇ ਸਾਲ, ਉਹਨਾਂ ਵਿੱਚੋਂ ਦੋ ਪਲੇਟਾਂ ਵੀ ਟੁੱਟ ਗਈਆਂ ਕੜਿਆਂ ਨਾਲ।
ਹਾਂ, ਉਹ ਵੀ ਖਰਾਬ ਹੋ ਗਈ।
ਹਾਂਜੀ।
ਹੂੰ। ਤੇ ਕਬੀਲਦਾਰੀ ਬਾਈ ਇਸੇ ਸਿਰ ਤੇ ਆ ਜਾਂ ਹੋਰ?
ਨਹੀਂ, ਕਬੀਲਦਾਰੀ ਵੀਰੇ ਬੇਸਿਕ ਤਾਂ ਇਸੇ 'ਤੇ ਚੱਲਦੀ ਹੈ ਸਭ ਦੀ।
ਮੇਨ ਇਹ ਖੇਤੀਬਾੜੀ ਸਿਰ ਤੇ।
ਹਾਂ, ਕਿਉਂਕਿ ਹਰ ਇੱਕ ਦੀ ਆਸ ਤੁਹਾਨੂੰ ਪਤਾ ਹੈ ਕਿ ਇਸੇ ਤੋਂ ਹੁੰਦੀ ਹੈ। ਕਿਸੇ ਨੇ ਵਿਆਹ ਕਰਨਾ, ਕਿਸੇ ਨੇ ਕਰਜ਼ਾ ਲਾਉਣਾ, ਕਿਸੇ ਨੇ ਆਪਦਾ ਧੀ ਪੁੱਤ ਵਿਦੇਸ਼ ਭੇਜਣਾ।
ਹਾਂ ਹਾਂ ਹਾਂ
ਸਭ ਦਾ ਕਾਰੋਬਾਰ ਜਿੰਨਾ ਵੀ ਢਾਂਚਾ ਖੇਤੀਬਾੜੀ ਤੋਂ ਚੱਲਦਾ।
ਹੂੰ
ਇੱਥੋਂ ਤੱਕ ਕਿ ਗਰੀਬ ਵਰਗ ਦਾ ਕੰਮ ਵੀ ਇੱਥੋਂ ਹੀ ਚੱਲਦਾ, ਕਿਉਂਕਿ ਉਹਨੂੰ ਵੀ ਜ਼ਿਮੀਂਦਾਰ ਤੋਂ ਹੀ ਆਸ ਹੁੰਦੀ ਹੈ।
ਹੂੰ ਹੂੰ
ਨੁਕਸਾਨ ਬਹੁਤ ਵੱਡੇ ਪੱਧਰ 'ਤੇ ਹੋਇਆ ਅਤੇ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਹੈ।
ਹੂੰ। ਆਸ ਉਮੀਦ ਹੈ ਸਰਕਾਰ ਤੋਂ ਕੋਈ ਆਇਆ ਹੋਇਆ ਹਾਲੇ ਤੱਕ? ਜਿਵੇਂ ਕਿਹਾ ਕਿ ਪਟਵਾਰੀ ਆ ਕੇ ਬਾਹਰੋਂ ਹੀ ਮੁੜ ਗਿਆ।
ਨਹੀਂ ਵੀਰ, ਨਹੀਂ, ਦੱਸ ਰਹੇ ਆ ਵੀਰੇ ਪਿੰਡ ਵਾਲੇ ਕਿ ਆਇਆ ਸੀਗਾ, ਰੋਡ ਤੋਂ ਹੀ ਮੁੜ ਗਏ।
ਹਾਂ
ਠੀਕ ਹੈ, ਅਤੇ ਪਰ ਅਸੀਂ ਤਾਂ ਕਹਿੰਦੇ ਕਿ ਫੀਲਡ 'ਚ ਆਉਣ, ਨਰਮੇ ਦਾ ਨੁਕਸਾਨ ਜਿਹੜਾ ਹੋਇਆ ਉਹਨੂੰ ਚੰਗੇ, ਕਣਕ ਦਾ ਜਿਹੜਾ ਨੁਕਸਾਨ ਹੋਇਆ ਉਹਨੂੰ ਚੰਗੀ ਤਰ੍ਹਾਂ ਦੇਖਣ ਕਿ ਕਿੰਨੇ ਪਰਸੈਂਟ ਨੁਕਸਾਨ ਹੈ।
ਹੂੰ ਹੂੰ।
ਠੀਕ ਹੈ, ਸਾਨੂੰ ਤਾਂ ਲੱਗ ਰਿਹਾ ਕਿ ਸੌ ਪਰਸੈਂਟ ਨੁਕਸਾਨ ਹੈ ਵੀਰੇ।
ਸੌ ਪਰਸੈਂਟ।
ਹਾਂਜੀ, ਇਹ ਦੋ ਚਾਰ ਦਿਨਾਂ 'ਚ ਇੱਕ ਜਿਹੜੀ ਹਰੀ ਨਜ਼ਰ ਆ ਰਹੀ ਹੈ ਸੁੱਕ ਜੂਗੀ।
ਹੂੰ ਹੂੰ। ਤਾਂ ਇਹ ਕਿਸਾਨਾਂ ਦੀ ਕਹਾਣੀ ਆ, ਗਰਾਊਂਡ ਜ਼ੀਰੋ ਦੀ ਰਿਪੋਰਟ ਆ, ਜਿਸ ਤੇ ਕਿਉਂਕਿ ਇਹ ਕਿਸਾਨ ਕਹਿੰਦੇ ਨੇ ਕਿ ਹੁਣ ਤਾਂ ਖੇਤਾਂ ਵੱਲ ਆਉਣ ਨੂੰ ਵੀ ਦਿਲ ਨਹੀਂ ਕਰਦਾ, ਕਿਉਂਕਿ ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਹੁੰਦੀ ਹੈ, ਜਦੋਂ ਆਪਦੀਆਂ ਅੱਖਾਂ ਸਾਹਮਣੇ ਦੇਖਦੇ ਆ ਕਿ ਬਰਬਾਦ ਹੁੰਦੀ, ਤਬਾਹ ਹੁੰਦੀ, ਕਿਉਂਕਿ ਬੜੀਆਂ ਆਸਾਂ ਉਮੀਦੀਆਂ ਉਮੀਦਾਂ ਲਾਈਆਂ ਹੁੰਦੀਆਂ। ਜਦੋਂ ਤੋਂ ਦਾਣਾ ਪੁੰਗਰ ਪੁੰਗਰਦਾ ਆਇਆ ਤਾਂ ਉਦੋਂ ਤੋਂ ਹੀ ਆਸਾਂ ਉਮੀਦਾਂ ਜਿਹੜੀਆਂ ਲਾਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਿੱਥੇ ਖੁਦ ਦੀਆਂ ਆਸਾਂ ਉਮੀਦਾਂ ਟੁੱਟਦੀਆਂ, ਉੱਥੇ ਨਾਲ ਹੀ ਨਾਲ ਪੂਰੇ ਪਰਿਵਾਰ ਦੀਆਂ ਆਸਾਂ ਉਮੀਦਾਂ ਵੀ ਜਿਹੜੀਆਂ ਨੇ ਉਹ ਟੁੱਟ ਜਾਂਦੀਆਂ ਨੇ।
ਸੁਪਨਿਆਂ ਦਾ ਘਰ ਜਿਹੜਾ ਉਹ ਵੀ ਢਹਿ ਢੇਰੀ ਹੋ ਜਾਂਦਾ, ਕਿਉਂਕਿ ਬੜਾ ਕੁਝ ਸੋਚਿਆ ਹੁੰਦਾ ਕਿ ਆਹ ਕਰਾਂਗੇ, ਉਹ ਕਰਾਂਗੇ। ਕਹਿੰਦੇ ਅਗਲੀ ਫਸਲ ਬੀਜਣ ਦੇ ਲਈ ਸਾਡੇ ਕੋਲ ਜਿਹੜਾ ਹੈਗਾ ਆ ਉਹ ਸਰਮਾਇਆ ਤੱਕ ਨਹੀਂ ਹੈ, ਕਿਉਂਕਿ ਇੱਥੋਂ ਹੀ ਕਮਾਉਣਾ ਸੀ, ਇੱਥੋਂ ਹੀ ਖਾਣਾ ਸੀ, ਇੱਥੋਂ ਹੀ ਕਬੀਲਦਾਰੀ ਜਿਹੜੀ ਉਹ ਤੋਰਨੀ ਸੀ। ਵੱਡਾ ਗੱਲ ਸਰਕਾਰ ਦੇ ਉੱਪਰ ਵੱਡਾ ਸਵਾਲੀਆ ਚਿੰਨ੍ਹ ਖੜਾ ਕਰਦੇ ਨੇ ਕਿ ਹਾਲੇ ਤੱਕ ਆਇਆ ਕੋਈ ਨਹੀਂ, ਪਿਛਲੀ ਵਾਰ ਦਾ ਮੁਆਵਜ਼ਾ ਜਿਹੜਾ ਉਹ ਵੀ ਸਾਡੇ ਖਾਤਿਆਂ ਦੇ ਵਿੱਚ ਨਹੀਂ ਆਇਆ, ਸਿਰਫ ਉਡੀਕਦੇ ਰਹਿ ਗਏ। ਜਿਹੜੀਆਂ ਗਰਦੌਰੀਆਂ ਦੀ ਗੱਲ ਕਰਦੇ ਆ, ਕਹਿੰਦੇ ਨੇ ਉਹ ਗਰਦੌਰੀਆਂ ਕਾਗਜ਼ਾਂ ਦੇ ਵਿੱਚ ਹੁੰਦੀਆਂ ਹੋਣਗੀਆਂ। ਜਿਹੜੇ ਮੁਆਵਜ਼ਿਆਂ ਦੀ ਗੱਲ ਕਰਦੇ ਆ, ਕਹਿੰਦੇ ਨੇ ਉਹ ਮੁਆਵਜ਼ੇ ਕਾਗਜ਼ਾਂ ਦੇ ਵਿੱਚ ਆਉਂਦੇ ਹੋਣਗੇ, ਪਰ ਸਾਡੇ ਗਰਾਊਂਡ ਤੱਕ, ਸਾਡਿਆਂ ਖੇਤਾਂ ਤੱਕ, ਸਾਡਿਆਂ ਘਰਾਂ ਤੱਕ, ਸਾਡਿਆਂ ਗੀਜਾਂ ਤੱਕ ਉਹ ਮੁਆਵਜ਼ੇ ਅੱਜ ਤੱਕ ਨਹੀਂ ਪਹੁੰਚੇ। ਹਾਲਾਂਕਿ ਹੁਣ ਆਸ ਉਮੀਦ ਹੈ ਕਿ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ। ਉਹੀ ਸਰਕਾਰ ਜਿਹੜੀ ਖੁਸ਼ਹਾਲ ਪੰਜਾਬ ਦੀ ਗੱਲ ਕਰਦੀ ਆ, ਉਹੀ ਸਰਕਾਰ ਜਿਹੜੀ ਖੁਸ਼ਹਾਲ ਕਿਸਾਨੀ ਦੀ ਗੱਲ ਕਰਦੀ ਆ, ਉਹਨਾਂ ਨੂੰ ਅੱਜ ਗਰਾਊਂਡ ਜ਼ੀਰੋ ਤੋਂ ਰਿਐਲਿਟੀ ਦਿਖਾਈ ਹੈ ਕਿ ਅਸਲ ਕਿਸਾਨੀ ਦੇ ਅੱਜ ਦੇ ਹਾਲਾਤ ਕੀ ਨੇ। ਜਿਹੜਾ ਕੱਲ ਦਾ ਕਾਲਾ ਦਿਨ ਕਿਸਾਨਾਂ ਦੇ ਲਈ ਸੀ, ਉਹਨੇ ਮਾਰ ਕਿ ਕਿਸਾਨੀ ਤੇ ਕਿਸ ਕਦਰ ਮਾਰੀ ਆ। ਖਾਣ ਦੇ ਲਈ ਦਾਣਾ ਤੱਕ ਨਹੀਂ, ਪਸ਼ੂਆਂ ਨੂੰ ਪਾਉਣ ਦੇ ਲਈ ਜਿਹੜਾ ਹੈਗਾ ਉਹ ਚਾਰਾ ਤੱਕ ਨਹੀਂ। ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।